ਸ਼੍ਰੋਮਣੀ ਅਕਾਲੀ ਦਲ, ਜਾਣੀ ਕਿ ਬਾਦਲ ਦਲ, ਉਹਨਾਂ ਨੇ ਆਪਣੀ ਯਾਰੀ ਨਿਭਾ ਦਿੱਤੀ ਆ, ਮਾੜੇ ਵੇਲੇ ਆਪਣੇ ਯਾਰ ਨਾਲ ਖੜ ਗਏ। ਪੰਜਾਬ 'ਚ ਕਿਸਾਨ ਅੰਦੋਲਨ ਅੰਗੜਾਈਆਂ ਲੈ ਰਿਹਾ ਹੈ, ਜਿੱਥੇ ਕਿਸਾਨ ਦਿੱਲੀ ਜਾਣ ਲਈ ਜੱਦੋ-ਜਹਿਦ ਹੋ ਰਹੇ ਨੇ। ਕੇਂਦਰ ਦੀ ਭਾਜਪਾ ਸਰਕਾਰ ਦੀ ਭਾਈਵਾਲ ਖੱਟਰ ਦੀ ਭਾਜਪਾ ਸਰਕਾਰ ਕਿਸਾਨਾਂ ਉੱਤੇ ਪੱਕੀਆਂ ਗੋਲੀਆਂ, ਸ਼ਰਲੇ ਵਾਲੇ ਗੋਲੇ, ਮੋਰਟਾਰ, ਅੱਥਰੂ ਗੈਸ ਨਾਲ ਗੋਲੀਆਂ ਮਾਰ ਰਹੀ ਆ। ਸੱਤ-ਅੱਠ ਦੇ ਸਾਡੇ ਨੌਜਵਾਨ ਸਣੇ ਬਜ਼ੁਰਗ ਸ਼ਹੀਦ ਹੋ ਗਏ ਨੇ। ਸੋ ਇਸੇ ਮੌਕੇ ਜੇ ਕਿਸਾਨਾਂ ਪਰ ਔਖੀ ਘੜੀ ਬਣੀ ਹੋਈ ਆ, ਦੂਜੀ ਪੰਜਾਬ ਦੀ ਭਾਜਪਾ ਪਰ ਔਖੀ ਘੜੀ ਆ ਪੰਜਾਬ ਦੇ ਵਿੱਚ ਲੋਕ ਸਭਾ ਵੋਟਾਂ ਦੇ ਵੇਲੇ ਵੋਟਾਂ ਮੰਗਣ ਆਉਣਾ। ਅਕਾਲੀ ਦਲ ਨੇ ਅਹਿਦ ਕਰ ਲਿਆ, ਨਾ ਕਿਸਾਨਾਂ ਨਾਲ ਨਹੀਂ ਖੜੇ, ਆਪਣੇ ਪੱਕੇ ਯਾਰ ਭਾਜਪਾ ਦੇ ਨਾਲ ਖੜੇ ਨੇ। ਅਹਿਦ ਕਰ ਲਿਆ, ਉਹਨਾਂ ਨਾਲ ਖੜੇ ਨੇ। ਜਿਹੜੀਆਂ ਲੋਕਾਂ ਦੇ ਵੱਲੋਂ ਰੋਹ ਚ ਆ ਕੇ ਉਹਨਾਂ ਨੂੰ ਜੁੱਤੀਆਂ ਪੈਣੀਆਂ ਨੇ, ਉਹਨਾਂ ਜੁੱਤੀਆਂ ਵਿੱਚ ਹਿੱਸੇਦਾਰੀ ਲੈਣ ਦਾ ਅਹਿਦ ਕਰ ਲਿਆ। ਸੁਨੀਲ ਜਾਖੜ ਦਾ ਇਹ ਬਿਆਨ, ਲੋਕਾਂ ਦੀਆਂ ਭਾਵਨਾਵਾਂ ਇਹ ਕਹਿੰਦੀਆਂ ਨੇ ਕਿ ਅਕਾਲੀ ਦਲ ਭਾਜਪਾ ਇਕੱਠੇ ਹੋਈਏ, ਜਾਂ ਇਸ ਤੋਂ ਬਿਨਾਂ ਮੋਦੀ ਨੇ ਜਦੋਂ ਵਰਚੁਅਲ ਰੈਲੀ ਦੇ ਨਾਲ ਫਿਰੋਜ਼ਪੁਰ ਇੱਕ ਹਸਪਤਾਲ ਦਾ ਉਦਘਾਟਨ ਕੀਤਾ, ਬੀਬੀ ਹਰਸਿਮਰਤ ਕੌਰ ਦਾ ਉਹਨਾਂ ਦੇ ਮੰਚ ਤੇ ਜਾਣਾ, ਇਹ ਦਰਸਾਉਂਦਾ ਹੈ ਕਿ ਅਕਾਲੀ ਦਲ ਤੇ ਭਾਜਪਾ ਦੀ ਗੰਢ ਧੁੱਪ ਹੋ ਚੁੱਕੀ ਆ। ਇਹ ਜਾਂ ਅਸਲ 'ਚ ਟੁੱਟੇ ਨਹੀਂ ਸੇ, ਜਾਂ ਇਹ ਕਹਿ ਲਓ ਵੀ ਬਾਦਲ ਦਲ ਆਪਣੇ ਪੱਕੇ ਯਾਰ ਭਾਜਪਾ ਨਾਲ ਹੀ ਖੜ ਚੁੱਕਿਆ। ਉਹ ਇੱਕ ਵਾਰ ਫੇਰ ਪੰਥ ਤੋਂ ਕਿਸਾਨਾਂ ਨੂੰ ਧੋਖਾ ਦੇ ਚੁੱਕਿਆ, ਲੋਕਾਂ ਦੀ ਪਿੱਠ 'ਚ ਛੁਰਾ ਮਾਰ ਚੁੱਕਿਆ। ਸੋ ਯਾਰੀ ਉਹਨਾਂ ਦੀ ਭਾਜਪਾ ਨਾਲ ਇੰਨੀ ਪੱਕੀ ਆ ਕਿ ਭਾਜਪਾ ਵਾਲਿਆਂ ਤੇ ਵਰਦੇ ਜੁੱਤੀਆਂ ਦਾ ਹੀ, ਜੋ ਜੁੱਤੀਆਂ ਪੈਣੀਆਂ ਨੇ, ਉਹ 'ਚ ਉਹਨਾਂ ਨੇ ਹਿੱਸਾ ਪੱਕਾ ਕਰ ਲਿਆ। ਯਾਰੀ ਹੋਵੇ ਕੋਈ ਇਹੀ ਜਿਹੀ ਹੋਵੇ, ਲੋਕ ਭਾਵੇਂ ਛਿੱਤਰ ਮਾਰਨ, ਪਰ ਉਹ ਸਿਆਸਤ ਦੀ ਤਾਕਤ ਦੀ ਭੁੱਖ ਚਾਹੀਦੀ ਹੋਵੇ, ਫਿਰ ਇਹੀ ਕੁਛ ਹੁੰਦਾ। ਇਹ ਗੱਲ ਉਹਨਾਂ ਲਈ ਹੈ ਜਿਨ੍ਹਾਂ ਨੂੰ ਲੋਕ ਨਹੀਂ ਚਾਹੀਦੇ, ਲੋਕਾਂ ਤੋਂ ਸਮਰਥਨ ਨਹੀਂ ਚਾਹੀਦਾ, ਵੋਟਾਂ ਨਹੀਂ ਚਾਹੀਦੀ ਆ। ਇਹ ਪਤਾ ਹੈ ਕਿ ਪੰਜਾਬ 'ਚ ਭਾਜਪਾ ਦਾ ਬੁਰਾ ਹਾਲ ਹੋਣਾ, ਜੇ ਅਸੀਂ ਭਾਜਪਾ ਨਾਲ ਗਏ, ਹਾਲ ਸਾਡਾ ਵੀ ਮਾੜਾ ਹੋਣਾ। ਪਰ ਉਹਨਾਂ ਨੂੰ ਇੱਕ ਚੀਜ਼ ਇਹ ਦਿਖਦੀ ਆ ਕਿ ਹਾਂ, ਭਾਜਪਾ ਕੋਲ ਤਾਕਤ ਆ। ਉਹਨਾਂ ਨੂੰ ਇਹ ਸੁਪਨਾ ਲੱਗ ਰਿਹਾ ਵੀ ਸ਼ਾਇਦ ਭਾਜਪਾ ਰਿਪੀਟ ਕਰ ਜਾਵੇ, ਬੜੀ ਤਾਕਤ ਆ, ਅਸੀਂ ਤਾਕਤ 'ਚ ਰਹਿਣੇ ਜ਼ਰੂਰੀ ਆ। ਪਰ ਅਕਾਲੀ ਦਲ ਇਹ ਜ਼ਰੂਰੀ ਨਹੀਂ ਸਮਝਦਾ ਕਿ ਇਹ ਪੰਜਾਬ ਦੇ ਲੋਕ, ਇਹ ਪੰਥ ਦੇ ਲੋਕ, ਇਹ ਸਿੱਖ ਕਮਿਊਨਿਟੀ, ਇਹ ਕਿਸਾਨ ਸਾਡੇ ਲਈ ਜ਼ਰੂਰੀ ਨੇ। ਅਕਾਲੀ ਦਲ ਉਹਨਾਂ ਨਾਲ ਸਮਝੌਤਾ ਕਰਨ ਜਾ ਰਿਹਾ ਜਿਹੜੇ ਸਾਡੇ ਬਾਬੇ, ਵੱਡੇ ਬਾਬਿਆਂ ਨੂੰ, ਸਾਹਿਬਜ਼ਾਦਿਆਂ ਨੂੰ ਬਾਲ ਆਖਦੇ ਨੇ। ਅਕਾਲੀ ਦਲ ਉਹਨਾਂ ਨਾਲ ਸਮਝੌਤਾ ਕਰਨ ਜਾ ਰਿਹਾ ਜਿਹੜੇ ਸਾਡੇ ਸਿੱਖ ਕੌਮ ਦੇ ਨਿਆਰੇ ਪੰਥ ਨੂੰ ਹਿੰਦੂਆਂ ਦਾ ਇੱਕ ਅੰਗ ਆਖ ਰਹੇ ਨੇ। ਅਕਾਲੀ ਦਲ ਉਹ ਭਾਜਪਾ ਆਰਐਸਐਸ ਨਾਲ ਸਮਝੌਤਾ ਕਰਨ ਜਾ ਰਿਹਾ ਜਿਹਨੇ ਹਮੇਸ਼ਾ ਸਿੱਖਾਂ ਦੀ ਪਿੱਠ ਕੌਮ 'ਚ ਛੁਰਾ ਮਾਰਿਆ।
ਉਸ ਧਿਰ ਨਾਲ ਸਮਝੌਤਾ ਕਰਨ ਜਾ ਰਿਹਾ ਹੈ ਜਿਹਨੇ 84 ਵੇਲੇ ਕਾਂਗਰਸ ਦੀ ਸਰਕਾਰ ਨੂੰ ਪੰਜਾਬ 'ਚ ਧਰਨੇ ਲਾ ਕੇ ਆਪਰੇਸ਼ਨ ਫੌਜੀ ਕਾਰਵਾਈ ਕਰਨ ਨੂੰ ਮਜਬੂਰ ਕੀਤਾ। ਸੋ ਅਕਾਲੀ ਦਲ ਦੀ ਵਫਾਦਾਰੀ ਭਾਜਪਾ ਨਾਲ ਉਹ ਨਿਭਾ ਚੁੱਕੀ ਆ। ਹੁਣ ਤੁਸੀਂ ਦੇਖੋ ਦੋਸਤੋ, ਇਹ ਬਾਦਲ ਦਲ ਨਾਲ ਤੁਸੀਂ ਕਿਵੇਂ ਵਰਤਣਾ ਹੈ।